ਸਤਿਕਾਰਯੋਗ ਸਾਧ ਸੰਗਤ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ ਨਾਲ ਅੱਜ ਸੰਤ ਬਲਦੇਵ ਸਿੰਘ ਜੀ ਬੈਠੇ ਹੋਏ ਨੇ ਤੇ ਇਹਨਾਂ ਦੇ ਕੁਝ ਪ੍ਰਸ਼ਨ ਨੇ ਜੋ ਇਹ ਪੁੱਛਣਾ ਚਾਹੁੰਦੇ ਨੇ, ਤੇ ਅਸੀਂ ਇਹਨਾਂ ਨੂੰ ਅਰਜ਼ ਕਰਦੇ ਹਾਂ ਕਿ ਹਾਂਜੀ ਬਲਦੇਵ ਜੀ, ਤੁਹਾਡਾ ਕੀ ਪ੍ਰਸ਼ਨ ਹੈ ਜੀ, ਦੱਸੋ ਜੀ ਆਪ ਜੀ।
ਸੰਸਾਰ ਤੇ ਲੋਕੀ ਇੰਨੇ ਦੁਖੀ ਕਿਉਂ ਆ ਜੀ?
ਸੰਸਾਰ ਦੇ ਲੋਕ ਦੁਖੀ ਕਿਉਂ ਨੇ?
ਹਾਂਜੀ।
ਸੰਸਾਰ ਦੇ ਵਿੱਚ ਦੁੱਖ ਹੀ ਦੁੱਖ ਆ। ਹਰ ਪਾਸੇ ਆਪਾਂ ਦੇਖ ਰਹੇ ਹਾਂ, ਭਾਵੇਂ ਕੋਈ ਅਮੀਰ ਉਹ ਵੀ ਦੁਖੀ ਹੈ, ਜਿਹੜਾ ਗਰੀਬ ਹੈ ਉਹ ਵੀ ਦੁਖੀ ਹੈ।
ਹਾਂਜੀ, ਉਹ ਵੀ ਦੁਖੀ ਜੀ। ਉਹ ਵੀ ਦੁਖੀ।
gurbani ਵਿੱਚ ਸ਼ਾਇਦ ਇੱਕ ਪਾਠ ਹੁੰਦਾ, ਮੈਂ ਜੇ ਭੁੱਲਦਾ ਨਾ ਹੋਵਾਂ ਤੇ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ। ਜਿਹਦੇ ਕੋਲ ਜ਼ਿਆਦਾ ਉਹ ਵੀ ਦੁਖੀ ਹੈ, ਜਿਹਦੇ ਕੋਲ ਥੋੜ੍ਹਾ ਉਹ ਤੇ ਦੁਖੀ ਹੈ ਹੀ ਹੈ।
ਉਹ ਵੀ ਉਹ ਤੇ ਦੁਖੀ ਹੈ ਹੀ, ਸਹੀ ਗੱਲ ਹੈ।
ਤੇ ਸੰਸਾਰ ਦੇ ਵਿੱਚ ਦੁੱਖ ਦਾ ਜਿਹੜਾ ਮੇਨ ਕਾਰਨ ਆ ਨਾ, ਸਾਡੇ ਜਿਹੜੇ ਅੰਦਰ ਪੰਜ ਦੁਸ਼ਮਣ ਬੈਠੇ ਹੋਏ ਨੇ ਉਹ ਨੇ।
ਹਾਂਜੀ। ਹਾਂਜੀ।
ਇਹ ਜਿਹੜੇ ਪੰਜ ਨੇ ਨਾ, ਇਹ ਬੰਦੇ ਨੂੰ ਪਰਮੇਸ਼ਰ ਦੇ ਨਾਲ ਤੋੜ ਦਿੰਦੇ ਨੇ।
ਹਾਂਜੀ।
gurbani ਵਿੱਚ ਇੱਕ ਪਾਠ ਆਇਆ, ਸਤਿਗੁਰੂ ਜੀ ਕਹਿੰਦੇ ਨੇ, ਇਨ ਪੰਚਨ ਮੇਰੋ ਮਨ ਜੂ ਬਿਗਾਰਿਓ,
ਹਾਂਜੀ।
ਪਲ ਪਲ ਤੇ ਹਰਜੀ ਤੇ ਅੰਤਰ ਪਾਰਿਓ।
ਵਾਹ।
ਇਹਨਾਂ ਪੰਜਾਂ ਨੇ ਮੈਨੂੰ ਪਰਮੇਸ਼ਰ ਦੇ ਨਾਲੋਂ ਤੋੜ ਦਿੱਤਾ।
ਤੋੜ ਦਿੱਤਾ, ਹਾਂ।
ਇਹ ਜਿਹੜੇ ਪੰਜ ਨੇ ਨਾਮ ਦੇ ਨਾਲੋਂ, ਸਤਿਗੁਰੂ ਦੇ ਨਾਲੋਂ, ਪਰਮੇਸ਼ਰ ਦੇ ਨਾਲੋਂ ਤੋੜ ਦਿੰਦੇ ਨੇ,
ਤੋੜ ਦਿੱਤਾ, ਹਾਂਜੀ।
ਜਿਹਦੇ ਕਰਕੇ ਸਾਰਾ ਸੰਸਾਰ ਦੁਖੀ ਹੈ।
ਦੁਖੀ, ਹਾਂ।
ਤੇ ਜਦੋਂ ਬੰਦਾ ਨਾਮ ਦੇ ਨਾਲੋਂ ਟੁੱਟ ਜਾਂਦਾ, ਪਰਮੇਸ਼ਰ ਦੇ ਨਾਲੋਂ ਟੁੱਟ ਜਾਂਦਾ, ਦੁੱਖ ਤਦੇ ਜਾਂ ਵਿਸਰ ਜਾਵੇ।
ਹਾਂਜੀ। ਹਾਂ।
ਦੁੱਖ ਆਉਂਦਾ ਹੀ ਉਦੋਂ ਜਦੋਂ ਉਹ ਭੁੱਲ ਜਾਂਦਾ ਸਾਨੂੰ, ਜਦੋਂ ਨਾਮ ਨਾਲੋਂ ਅਸੀਂ ਟੁੱਟ ਜਾਂਦੇ ਹਾਂ, ਜਦੋਂ ਪਰਮੇਸ਼ਰ ਸਾਨੂੰ ਭੁੱਲ ਜਾਂਦਾ।
ਤੋੜ, ਹਾਂ। ਹਾਂ।
ਸੋ ਇਹ ਜਿਹੜੇ ਪੰਜ ਨੇ, ਇਹ ਪਰਮੇਸ਼ਰ ਦੇ ਨਾਲੋਂ ਸਾਨੂੰ ਤੋੜ ਦਿੰਦੇ ਨੇ।
ਤੋੜ, ਹਾਂ।
ਰਹਿੰਦੇ ਸਾਡੇ ਸਰੀਰ ਦੇ ਵਿੱਚ ਹੀ ਨੇ।
ਹਾਂਜੀ।
gurbani ਵਿੱਚ ਸਤਿਗੁਰੂ ਜੀ ਲਿਖਦੇ ਨੇ, ਇਸ ਦੇਹੀ ਅੰਦਰ ਪੰਚ ਚੋਰ ਵਸੈ ਹੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੈ ਹੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ।
ਹਾਂਜੀ। ਬੂਝੇ, ਹਾਂ। ਪੁਕਾਰਾ।
ਜਿਹੜਾ ਮਨਮੁਖ ਆ ਉਹ ਇਸ ਗੱਲ ਨੂੰ ਨਹੀਂ ਜਾਣ ਰਿਹਾ ਕਿ ਮੈਂ ਲੁੱਟਿਆ ਜਾ ਰਿਹਾ। ਇਹ ਪੰਜ ਇੰਨੇ ਜ਼ਬਰਦਸਤ ਨੇ, ਜਿਹੜਾ ਅਹੰਕਾਰ ਇਹਨਾਂ ਦਾ ਸਰਦਾਰ ਆ ਵੱਡਾ, ਜਿਹੜੇ ਕਾਮ ਕ੍ਰੋਧ ਲੋਭ ਮੋਹ ਇਹ ਚਾਰ ਨੇ ਜਿਹੜੇ ਉਹ ਉਹਦੇ ਥੱਲੇ ਕੰਮ ਕਰਨ ਦੇ ਨੇ।
ਹਾਂ।
ਇਹਨਾਂ ਦੇ ਵਿੱਚੋਂ ਅੱਜ ਆਪਾਂ ਮੋਹ ਦੀ ਗੱਲ ਕਰਾਂਗੇ।
ਹਾਂਜੀ।
ਮੋਹ ਜਿਹੜਾ ਇਹ ਕਿਸ ਤਰ੍ਹਾਂ ਬੰਦੇ ਨੂੰ ਖਰਾਬ ਕਰਦਾ ਹੈ, ਕਿਸ ਤਰ੍ਹਾਂ ਪਰਮੇਸ਼ਰ ਦੇ ਨਾਲੋਂ ਤੋੜ ਦਿੰਦਾ।
ਤੋੜ।
ਮੋਹ ਆਪਾਂ ਕਹਿ ਲਈਏ ਕਿਸੇ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੋ ਜਾਣਾ, ਅਟੈਚਮੈਂਟ ਹੋ ਜਾਣੀ, ਇੰਨਾ ਜ਼ਿਆਦਾ ਉਹਦੇ ਨਾਲ ਜੁੜ ਜਾਣਾ ਕਿ ਪਰਮੇਸ਼ਰ ਹੀ ਭੁੱਲ ਜਾਣਾ।
ਹਾਂਜੀ। ਹਾਂਜੀ। ਹਾਂਜੀ।
ਕਿਸੇ ਦੇ ਨਾਲ ਇੰਨਾ ਜ਼ਿਆਦਾ ਪਿਆਰ ਹੋ ਜਾਣਾ।
ਹਾਂ।
ਮੋਹ ਵਾਸਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਲਿਖਦੇ ਨੇ, ਇਹੋ ਜਿਹਾ ਸੂਰਮਾ ਹੈ ਨਾ ਜਿੱਤੇ ਜਾਣ ਵਾਲਾ ਸੂਰਮਾ, ਇਹਨੂੰ ਜਿੱਤਿਆ ਨਹੀਂ ਜਾ ਸਕਦਾ।
ਵਾਹ।
ਪਾਤਸ਼ਾਹ ਲਿਖਦੇ ਨੇ, ਹੇ ਅਜਿੱਤ ਸੂਰ ਸੰਗਰਾਮੰਗ
ਹਾਂ।
ਅਤ ਬਲਣਾ ਬਹੁ ਮਰਦਨਾ। ਅਤ ਬਲਣਾ ਬੜਾ ਵੱਡਾ ਬਲਵਾਨ ਆ ਤੂੰ, ਬਹੁ ਮਰਦਨਾ, ਵੱਡੇ ਵੱਡੇ ਬਲਵਾਨ ਸੂਰਮਿਆਂ ਨੂੰ ਆਪਣੇ ਪੈਰਾਂ ਦੇ ਹੇਠ ਤੂੰ ਲਤਾੜ ਕੇ ਰੱਖ ਦਿੱਤਾ।
ਹਾਂ। ਵਾਹ।
ਗਣ ਗੰਧਰਬ ਦੇਵ ਮਾਨੁਖਯੰ ਪਸ਼ੂ ਪੰਖੀ ਵਿਮੋਹਨਾ। ਗਣ ਗੰਧਰਵ ਦੇਵ ਮਾਨੁਖਯੰ, ਤੂੰ ਦੇਵਤਿਆਂ ਨੂੰ ਵੀ ਨਹੀਂ ਛੱਡਿਆ।
ਨਹੀਂ ਛੱਡਿਆ।
ਪਸ਼ੂ ਪੰਛੀਆਂ ਦੇ ਵਿੱਚ ਵੀ ਆਪਾਂ ਮੋਹ ਦੇਖਦੇ ਹਾਂ। ਬਾਅਦ ਚ ਪੱਟਾ ਮਾਰਦਾ ਨਾ ਕੁਕੜੀ ਦੇ ਬੱਚਿਆਂ ਦੇ ਉੱਤੇ, ਤੇ ਉਹ ਕੁਕੜੀ ਬੱਚਿਆਂ ਨੂੰ ਇੱਕੋਦਮ ਆਪਣੇ ਖੰਭਾਂ ਥੱਲੇ ਲੈ ਲੈਂਦੀ ਹੈ।
ਵਾਹ। ਲੈ ਲੈਂਦੇ, ਲੈ ਲੈਂਦੇ।
ਉਹ ਕਿੰਨਾ ਮੋਹ ਹੈ, ਕਿੰਨਾ ਉਹਨੂੰ ਪਿਆਰ ਹੈ, ਕਿੰਨੀ ਅਟੈਚਮੈਂਟ ਹੈ ਉਹਦੇ ਨਾਲ।
ਬਹੁਤ ਮੋਹ ਹੈ। ਬਹੁਤ।
ਪਸ਼ੂ ਪੰਛੀਆਂ ਦੇ ਵਿੱਚ ਵੀ ਆਪਾਂ ਕਿੰਨਾ ਮੋਹ ਦੇਖਦੇ ਹਾਂ, ਬੰਦਿਆਂ ਦੀ ਤੇ ਗੱਲ ਹੀ ਕੀ ਹੈ।
ਹਾਂ। ਹਾਂਜੀ।
ਦੇਵਤੇ ਵੀ ਜਿਹੜੇ ਨੇ ਉਹ ਵੀ ਮੋਹ ਤੋਂ ਬਚੇ ਨਹੀਂ।
ਹਾਂਜੀ।
ਇੱਕ ਸਾਖੀ ਹੁੰਦੀ ਹੈ, ਸ਼ਿਵਜੀ ਮਹਾਰਾਜ ਜਿਹੜੇ ਨੇ
ਹਾਂਜੀ।
ਉਹਨਾਂ ਦੇ ਸਹੁਰੇ ਦਕਸ਼ ਪ੍ਰਜਾਪਤੀ ਨੇ ਹਵਨ ਯੱਗ ਕਰਵਾਇਆ ਵੱਡਾ।
ਹਾਂਜੀ।
ਉਹਦੇ ਵਿੱਚ ਉਹਨੇ ਆਪਣੇ ਜਵਾਈ ਸ਼ਿਵਜੀ ਨੂੰ ਸੱਦਿਆ ਨਹੀਂ।
ਅੱਛਾ।
ਆਖਣ ਲੱਗਾ ਉਹਨੂੰ ਸੱਦ ਕੇ ਕਰਨਾ ਕੀ ਹੈ, ਗਲ ਦੇ ਵਿੱਚ ਬੰਦਿਆਂ ਦੀ ਮਾਲਾ ਮੁੰਡ ਮਾਲਾ ਪਾਈ ਫਿਰਦਾ ਹੈ, ਖੋਪੜੀਆਂ ਬੰਦਿਆਂ ਦੀਆਂ ਉਹਨੇ ਪਾਈਆਂ ਨੇ, ਗਲ ਦੇ ਵਿੱਚ ਸੱਪ ਪਾਇਆ ਹੈ, ਸਵਾਹ ਮਲੀ ਹੈ, ਢੱਗੇ ਤੇ ਚੜਿਆ ਫਿਰਦਾ ਹੈ, ਹੈਂ ਤੇ ਜੇ ਉਹ ਇੱਥੇ ਆਏਗਾ ਮੇਰੀ ਤੇ ਬੇਇੱਜ਼ਤੀ ਹੋਣੀ ਹੈ। ਉਹਨੂੰ ਸੱਦਿਆ ਹੀ ਨਹੀਂ।
ਸੱਦੇ ਨਹੀਂ ਇਸ ਕਰ।
ਉਹਦੀ ਜਿਹੜੀ ਕੁੜੀ ਸੀ ਨਾ ਦਕਸ਼ ਪ੍ਰਜਾਪਤੀ ਦੀ ਸਤੀ, ਸ਼ਿਵਜੀ ਦੀ ਘਰ ਵਾਲੀ, ਉਹਨੂੰ ਜਦੋਂ ਪਤਾ ਲੱਗਿਆ ਕਿ ਮੇਰੇ ਪਤੀ ਨੂੰ ਸੱਦਿਆ ਨਹੀਂ, ਉਹਨੇ ਬੜਾ ਅਪਮਾਨ, ਬਹੁਤ ਜ਼ਿਆਦਾ ਬੇਇੱਜ਼ਤੀ ਉਹਨੇ ਮਹਿਸੂਸ ਕੀਤੀ।
ਹਾਂਜੀ।
ਉਹਨੇ ਹਵਨ ਕੁੰਡ ਦੇ ਵਿੱਚ ਛਾਲ ਮਾਰ ਦਿੱਤੀ, ਆਪ ਆਤਮਦਾਹ ਕਰ ਲਿਆ
ਅੱਛਾ। ਹਾਂ।
ਕਿ ਆਪਣੇ ਪਰਮੇਸ਼ਰ ਦੀ, ਆਪਣੇ ਭਗਵਾਨ ਦੀ ਬੇਇੱਜ਼ਤੀ ਉਹ ਬਰਦਾਸ਼ਤ ਨਹੀਂ ਕਰ ਸਕੀ।
ਨਹੀਂ ਕਰ ਸਕਦੇ।
ਉਹਨੇ ਛਾਲ ਮਾਰ ਦਿੱਤੀ, ਆਤਮਦਾਹ ਕਰ ਲਿਆ। ਤੇ ਜਦੋਂ ਸ਼ਿਵਜੀ ਨੂੰ ਪਤਾ ਲੱਗਾ ਕਿ ਸਤੀ ਜਿਹੜੀ ਅੱਗ ਦੇ ਵਿੱਚ ਉਹਨੇ ਛਾਲ ਮਾਰ ਦਿੱਤੀ, ਉਹ ਆਤਮਦਾਹ ਉਹਨੇ ਕਰ ਲਿਆ, ਉਹ ਖਤਮ ਹੋ ਗਈ ਹੈ।
ਹਾਂਜੀ।
ਉਹਦੀ ਹੁਣ ਜਿਹੜੀ ਸੜੀ ਹੋਈ ਲਾਸ਼ ਸੀ ਨਾ ਜਿਹੜੀ, ਸ਼ਿਵਜੀ ਆਪਣੇ ਮੋਢਿਆਂ ਤੇ ਚੁੱਕ ਕੇ ਤੇ ਉਹ ਘੁੰਮ ਰਿਹਾ।
ਹਾਂਜੀ। ਵਾਹ।
ਦੇਵਤਾ ਸ਼ਿਵਜੀ, ਜਿਹਨੂੰ ਸਾਰੀ ਸ੍ਰਿਸ਼ਟੀ ਦਾ ਸੰਘਾਰ ਕਰਨ ਵਾਲਾ ਆਖਿਆ ਜਾਂਦਾ ਹੈ, ਸਾਰੀ ਸ੍ਰਿਸ਼ਟੀ ਦਾ ਲੈਅ ਕਰਨ ਵਾਲਾ ਆਖਿਆ ਜਾਂਦਾ ਹੈ, ਉਹ ਸ਼ਿਵਜੀ ਜਿਹੜਾ ਹੈ ਪਤਨੀ ਦੇ ਮੋਹ ਦੇ ਵਿੱਚ ਨੇਤਰਾਂ ਦੇ ਵਿੱਚੋਂ ਜਲ ਵਗ ਰਿਹਾ ਤੇ ਉਹ ਰੋ ਰਿਹਾ।
ਹਾਂ, ਸਾਰੇ ਸਗਾ। ਹਾਂਜੀ।
ਦੇਵਤਿਆਂ ਨੇ ਵੇਖਿਆ ਕਿ ਸ਼ਿਵਜੀ ਦਾ ਇਸ ਤਰ੍ਹਾਂ ਦਾ ਹਾਲ, ਫਿਰ ਉਹਨਾਂ ਨੇ ਜਾ ਕੇ ਭਗਵਾਨ ਵਿਸ਼ਨੂੰ ਨੂੰ ਬੇਨਤੀ ਕੀਤੀ। ਫਿਰ ਭਗਵਾਨ ਵਿਸ਼ਨੂੰ ਨੇ ਆਪਣੇ ਸੁਦਰਸ਼ਨ ਚੱਕਰ ਦੇ ਨਾਲ ਸਤੀ ਦੇ ਅੰਗ ਕੱਟੇ ਜਿੱਥੇ ਜਿੱਥੇ ਉਹ ਅੰਗ ਡਿੱਗਦੇ ਨੇ ਉੱਥੇ ਅੱਜ ਦੇਵੀ ਦੇ ਉਹ ਬਵੰਜਾ ਪੀਠ ਬਣੇ ਹੋਏ ਨੇ। ਜਿੱਥੇ ਅੱਖਾਂ ਡਿੱਗੀਆਂ ਉੱਥੇ ਨੈਣਾ ਦੇਵੀ ਬਣ ਗਿਆ, ਉੱਥੇ ਅਲੱਗ-ਅਲੱਗ ਉਹ ਦੇਵੀ ਦੇ ਸਥਾਨ। ਕਹਿਣ ਦਾ ਮਤਲਬ ਇਹ ਹੈ ਕਿ ਦੇਵਤੇ ਵੀ ਜਿਹੜੇ ਨੇ ਉਹ ਵੀ ਮੋਹ ਤੋਂ ਬਚ ਨਹੀਂ ਸਕਦੇ।
ਨਹੀਂ ਬਸ।
ਇਹ ਇੰਨਾ ਜ਼ਿਆਦਾ ਬਲਵਾਨ ਹੈ।
ਹਾਂਜੀ।
ਦੇਵ ਮਾਨੁਖਿਅੰਗ ਪਸ਼ੂ ਪੰਖੀ ਬਮੋਹਨਾ, ਇਹ ਨਾ ਜਿੱਤੇ ਜਾਣ ਵਾਲਾ ਸੂਰਮਾ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮੋਹ ਨੂੰ ਚਿੱਕੜ ਲਿਖਿਆ ਕਿ ਇਹ ਦਲਦਲ ਆ, ਚਿੱਕੜ ਆ।
ਹਾਂਜੀ।
ਆਪਾਂ ਰਹਿਰਾਸ ਦੇ ਵਿੱਚ ਪੜ੍ਹਦੇ ਆ ਨਾ, ਤਿਤ ਸਰਵਰੜੈ ਭਈਲੇ ਨਿਵਾਸਾ ਪਾਣੀ ਪਾਵਕ ਤਿਨਹਿ ਕੀਆ।
ਤਿੰਨੇ।
ਸਰਵਰੜਾ ਮਤਲਬ ਸਰੋਵਰ ਦੇ ਵਿੱਚ।
ਹਾਂ।
ਹੁਣ ਸਰੋਵਰ ਦੇ ਵਿੱਚ ਪਾਣੀ ਹੁੰਦਾ, ਤਿਤ ਸਰਵਰੜੈ ਭਈਲੇ ਨਿਵਾਸਾ ਪਾਣੀ ਪਾਵਕ ਤਿਨਹਿ ਕੀਆ। ਸਰੋਵਰ ਦੇ ਵਿੱਚ ਪਾਣੀ ਹੁੰਦਾ, ਇਹ ਸੰਸਾਰ ਵੀ ਜਿਹੜਾ ਇੱਕ ਸਰੋਵਰ ਵਰਗਾ, ਪਰ ਸੰਸਾਰ ਦੇ ਵਿੱਚ ਪਾਣੀ ਕਾਹਦਾ? ਇੱਥੇ ਅੱਗ ਬਲਣ ਦਈ ਹੈ, ਚਾਰੋਂ ਪਾਸੇ ਅੱਗ ਲੱਗੀ ਹੋਈ ਹੈ, ਸਾਰੇ ਲੋਕ ਸੜਨ ਦਏ ਨੇ। ਤੇ ਸਰੋਵਰ ਦੇ ਵਿੱਚ ਪਾਣੀ ਵੀ ਤੇ ਚਿੱਕੜ ਵੀ ਹੁੰਦਾ। ਇਹ ਸੰਸਾਰ ਰੂਪੀ ਸਰੋਵਰ ਦੇ ਵਿੱਚ ਚਿੱਕੜ ਵੀ ਹੈ। ਉਹ ਚਿੱਕੜ ਕਾਹਦਾ? ਪਾਤਸ਼ਾਹ ਲਿਖਦੇ ਨੇ, ਪੰਕਜ ਮੋਹ ਪਗ ਨਹੀਂ ਚਾਲੇ ਹਮ ਦੇਖਾ ਤਹ ਡੂਬੀਅਲੇ। ਇਸ ਸੰਸਾਰ ਰੂਪੀ ਸਰੋਵਰ ਦੇ ਵਿੱਚ ਇੱਕ ਮੋਹ ਰੂਪ ਚਿੱਕੜ ਆ। ਪੰਕਜ ਦਾ ਅਰਥ ਵੈਸੇ ਕਮਲ ਵੀ ਹੁੰਦਾ, ਇੱਥੇ ਆਪਾਂ ਚਿੱਕੜ ਤੋਂ ਸਤਿਗੁਰੂ ਜੀ ਨੇ ਲਿਆ।
ਹਾਂਜੀ।
ਇਸ ਸੰਸਾਰ ਰੂਪੀ ਸਰੋਵਰ ਦੇ ਵਿੱਚ ਮੋਹ ਰੂਪ ਇੱਕ ਚਿੱਕੜ ਆ, ਜਿਹਦੇ ਵਿੱਚ ਜੀਵ ਦੇ ਪੈਰ ਫਸ ਗਏ ਨੇ ਤੇ ਮੈਂ ਵੇਖ ਰਿਹਾ ਉਹ ਚੱਲ ਨਹੀਂ ਪਾਇਆ ਤੇ ਉਹ ਡੁੱਬ ਗਿਆ, ਵਿੱਚ ਹੀ ਮਰ ਗਿਆ।
ਵਾਹ।
ਮੋਹ ਨੇ ਫੜ ਲਿਆ ਉਹਨੂੰ, ਮੋਹ ਨੇ ਜਕੜ ਲਿਆ। ਇਹ ਮੋਹ ਐਸਾ ਸੂਰਮਾ ਹੈ। ਦੁਆਪਰ ਯੁੱਗ ਦੀ ਘਟਨਾ ਹੁੰਦੀ ਇੱਕ। ਅਰਜਨ ਦਾ ਪੁੱਤਰ ਜਿਸ ਵੇਲੇ ਅਭਿਮਨਿਊ ਜਿਹੜਾ ਸੀ ਨਾ, ਇਹ ਚੱਕਰਵਿਊਹ ਦੇ ਵਿੱਚ ਗਿਆ ਤੇ ਇਹਨੂੰ ਆਪਣੇ ਹੀ ਇਹਦੇ ਚਾਚਿਆਂ ਨੇ, ਤਾਇਆਂ ਨੇ ਮਾਰ ਦਿੱਤਾ।
ਹਾਂਜੀ, ਹਾਂਜੀ।
ਦੁਰਯੋਧਨ ਹੋਣਾ ਨੇ, ਕੌਰਵਾਂ ਨੇ ਮਾਰ ਦਿੱਤਾ, ਇਹਨੂੰ ਮਾਰਿਆ ਗਿਆ।
ਹਾਂ।
ਹੁਣ ਅਰਜਨ ਦੇ ਸਾਹਮਣੇ ਉਹਦੇ ਪੁੱਤਰ ਦੀ ਲਾਸ਼ ਆ ਗਈ।
ਹਾਂਜੀ।
ਉਹ ਅਰਜਨ ਜਿਹਨੂੰ ਮਹਾਭਾਰਤ ਦਾ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਨੇ ਗੀਤਾ ਦਾ ਉਪਦੇਸ਼ ਦਿੱਤਾ ਸੀ, ਗਿਆਨ ਕਰਵਾਇਆ ਸੀ, ਸਾਰਾ ਵਿਰਾਟ ਰੂਪ ਵਿਖਾਇਆ ਸੀ ਉਹਨੂੰ, ਸਾਰਾ ਰੂਪ ਉਹ ਵਿਖਾਇਆ ਉਹਨੂੰ।
ਹਾਂਜੀ। ਹਾਂਜੀ।
ਉਹ ਅਰਜਨ ਜਿਹੜਾ ਜਦੋਂ ਪੁੱਤਰ ਦਾ ਮਰਿਆ ਹੋਇਆ ਚਿਹਰਾ ਉਹਨੇ ਸਾਹਮਣੇ ਵੇਖਿਆ ਤੇ ਉਹ ਰੋਣ ਲੱਗ ਪਿਆ।
ਵਾਹ।
ਉਹਨੇ ਆਪਣਾ ਧਨੁਖ ਸੁੱਟ ਦਿੱਤਾ, ਮੁਕਟ ਲਾਹ ਕੇ ਰੱਖ ਦਿੱਤਾ, ਰੋਂਦਾ ਉੱਚੀ ਉੱਚੀ ਵਿਰਲਾਪ ਕਰਦਾ।
ਹਾਂ।
ਮੋਹ ਨੇ ਫੜ ਲਿਆ, ਪਕੜ ਲਿਆ, ਮੋਹ ਨੇ ਜਕੜ ਲਿਆ, ਰੋਂਦਾ।
ਅੱਛਾ।
ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਨੇ ਬੜਾ ਇਹਨੂੰ ਸਮਝਾਇਆ ਕਿ ਅਰਜਨ ਨਾ ਇਸ ਤਰ੍ਹਾਂ ਕਰ,
ਹਾਂ।
ਰੋ ਨਾ। ਉਹ ਆਂਦਾ ਨਹੀਂ, ਮੇਰੇ ਕੋ ਮੈਂ ਹੁਣ ਲੜ ਨਹੀਂ ਸਕਦਾ, ਮੇਰੇ ਕੋ ਨਹੀਂ ਲੜਿਆ ਜਾਣਾ।
ਅੱਛਾ।
ਕਿੰਨਾ ਵੇਖੋ ਪੁੱਤਰ ਦਾ ਦਰਦ ਕਿੰਨਾ ਹੁੰਦਾ ਹੈ, ਪੁੱਤਰ ਦੇ ਨਾਲ ਬੜੀ ਅਟੈਚਮੈਂਟ ਹੁੰਦੀ ਮਾਂ ਪਿਓ ਦੀ, ਜਵਾਨ ਪੁੱਤਰ ਨਾਲੇ ਚੜ੍ਹਾਈ ਕਰ ਜਾਏ।
ਹਾਂਜੀ।
ਪਰ ਧੰਨ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਸਾਹਮਣੇ ਪੁੱਤਰ ਸ਼ਹੀਦ ਹੋ ਰਹੇ ਨੇ ਤੇ ਪਿਤਾ ਕਲਗੀਆਂ ਵਾਲਾ ਜੈਕਾਰੇ ਛੱਡਦਾ ਹੈ,
ਵਾਹ ਜੀ। ਜੈਕਾਰੇ ਛੱਡਦਾ।
ਸ਼ਾਬਾਸ਼ ਦੇ ਰਿਹਾ ਹੈ।
ਹਾਂ।
ਇੱਕ ਵਿਲੱਖਣ ਪਿਤਾ, ਵਿਲੱਖਣ ਮਿਸਾਲ ਸਾਡੇ ਇਤਿਹਾਸ ਦੀ।
ਇਤਿਹਾਸ ਦੀ ਅਨੋਖੀ।
ਮੋਹ ਦੀ ਗੱਲ ਆਪਾਂ ਕਰ ਰਹੇ ਹਾਂ।
ਹਾਂਜੀ।
ਅਰਜਨ ਜਿਹੜਾ ਰੋਂਦਾ ਹੈ ਕਿ ਨਹੀਂ ਭਗਵਾਨ, ਹੁਣ ਮੇਰੇ ਕੋਲ ਨਹੀਂ ਲੜਿਆ ਜਾਣਾ, ਜਾਂ ਤੇ ਮੇਰਾ ਪੁੱਤਰ ਜਿਉਂਦਾ ਕਰੋ
ਹਾਂ ਹਾਂ
ਤੇ ਨਹੀਂ ਤੇ ਮੇਰੇ ਕੋਲ ਮੈਂ ਨਹੀਂ ਲੜ ਸਕਦਾ। ਬੜਾ ਰੋਂਦਾ। ਭਗਵਾਨ ਨੇ ਬੜਾ ਸਮਝਾਇਆ ਕਿ ਨਹੀਂ, ਇਸ ਤਰ੍ਹਾਂ ਨਹੀਂ ਹੋਇਆ ਕਰਦਾ। ਆਰਜਾ ਸੀ, ਉਹਦੀ ਜਿਹੜੀ ਜ਼ਿੰਦਗੀ ਸੀ ਇੰਨੀ ਕੁ ਲਿਖੀ ਹੋਈ ਸੀ, ਉਹਦੇ ਸਵਾਸ ਇੰਨੇ ਕੁ ਲਿਖੇ ਹੋਏ ਸਨ, ਉਹਦਾ ਇਸ ਤਰ੍ਹਾਂ ਮਰਨਾ ਲਿਖਿਆ ਹੋਇਆ ਸੀ ਜੰਗ ਦੇ ਵਿੱਚ।
ਹਾਂ ਹਾਂਜੀ
ਤੂੰ ਰੋ ਨਾ, ਤੂੰ ਤੇ ਤੈਨੂੰ ਤਾਂ ਮੈਂ ਇੰਨਾ ਗਿਆਨ ਕਰਵਾਇਆ, ਤੇ ਜੇ ਤੇਰੇ ਵਰਗਾ ਗਿਆਨੀ ਪੁਰਸ਼ ਵੀ ਜਿਹੜਾ ਮੋਹ ਦੇ ਵਿੱਚ ਫਸ ਜਾਵੇਗਾ ਤੇ ਬਾਕੀਆਂ ਦਾ ਕੀ ਹਾਲ ਹੋਏਗਾ।
ਹਾਂ ਬਾਕੀਆਂ ਦਾ ਕੀ ਹਾਲ ਹੋਵੇਗਾ? ਹਾਂ।
ਪਰ ਅਰਜਨ ਨਹੀਂ ਮੰਨਦਾ, ਮੋਹ ਦੇ ਵਿੱਚ ਫਸਿਆ ਹੋਇਆ।
ਅੱਛਾ।
ਆਂਦਾ ਨਹੀਂ ਭਗਵਾਨ, ਤੁਸੀਂ ਦੁਆਪਰ ਯੁੱਗ ਦੇ ਅਵਤਾਰ ਹੋ, ਤੁਸੀਂ ਮੇਰੇ ਪੁੱਤਰ ਨੂੰ ਜਿਉਂਦਾ ਕਰੋ।
ਵਾਹ।
ਤੇ ਭਗਵਾਨ ਬੜਾ ਸਮਝਾਉਂਦੇ ਨੇ, ਸਾਰੀ ਰਾਤ ਰੋਂਦਾ ਰਿਹਾ।
ਹਾਂਜੀ।
ਦਿਨ ਚੜ੍ਹਿਆ, ਇਹਨੇ ਫੇਰ ਭਗਵਾਨ ਨੂੰ ਬੇਨਤੀ ਕਰ ਦਿੱਤੀ, ਮਹਾਰਾਜ ਕਿਰਪਾ ਕਰੋ, ਮੇਰਾ ਪੁੱਤਰ ਜਿਉਂਦਾ ਕਰੋ।
ਹੂੰ
ਭਗਵਾਨ ਫਿਰ ਬੜਾ ਸਮਝਾਉਂਦੇ ਨੇ, ਪਰ ਸਮਝਦਾ ਨਹੀਂ, ਮੋਹ ਦੇ ਵਿੱਚ ਫਸਿਆ ਹੋਇਆ।
ਵਾਹ। ਮੋਹ 'ਚ ਫਸਿਆ ਹੋਇਆ।
ਭਗਵਾਨ ਨੇ ਫਿਰ ਇੱਕ ਤਰਕੀਬ ਕੱਢੀ, ਆਖਣ ਲੱਗੇ ਇਸ ਤਰ੍ਹਾਂ ਇਹਨੇ ਮੰਨਣਾ ਨਹੀਂ।
ਹਾਂਜੀ।
ਭਗਵਾਨ ਕਹਿੰਦੇ ਨੇ ਅਰਜਨ, ਉਹ ਸਾਹਮਣੇ ਸਰੋਵਰ ਆ ਇੱਕ, ਉਹਦੇ ਵਿੱਚੋਂ ਜਾ ਜਲ ਭਰ ਕੇ ਲਿਆ।
ਹੂੰ ਹਾਂਜੀ।
ਮਹਾਤਮਾ ਦੱਸਦੇ ਨੇ, ਵਿਦਵਾਨ ਪੁਰਸ਼, ਕਿ ਇਸ ਇਹ ਸਰੋਵਰ ਉਦੋਂ ਵੀ ਸੀ ਜਦੋਂ ਸੰਸਾਰ ਬਣਿਆ ਸੀ, ਤੇ ਇਹ ਉਸ ਜੰਗ ਵੇਲੇ ਵੀ ਸਰੋਵਰ ਹੈ ਸੀ ਤੇ ਅੱਜ ਵੀ ਹੈਗਾ ਉੱਥੇ ਕੁਰੂਕਸ਼ੇਤਰ ਦੇ ਵਿੱਚ ਜਿੱਥੇ ਜੰਗ ਹੋਇਆ।
ਹਾਂਜੀ। ਅੱਛਾ। ਕੋਈ ਹਾਂਜੀ।
ਹੁਣ ਜਦੋਂ ਭਗਵਾਨ ਆਖਣ ਲੱਗੇ ਕਿ ਜਾ ਜਲ ਭਰ ਕੇ ਲਿਆ, ਅਰਜਨ ਜਿਹੜਾ ਸੀ ਉਹਨੂੰ ਇੱਕ ਆਸ ਦਿਖਾਈ ਦਿੱਤੀ, ਹਾਂ ਵੀ ਹੁਣ ਮੈਂ ਜਲ ਭਰ ਕੇ ਲਿਆਵਾਂਗਾ ਤੇ ਭਗਵਾਨ ਨੇ ਛੱਟਾਂ ਮਾਰ ਦੇਣਾ ਤੇ ਮੇਰਾ ਪੁੱਤਰ ਜਿਹੜਾ ਜਿਉਂਦਾ ਹੋ ਜਾਣਾ।
ਜਿਉਂਦਾ ਹੋ ਜਾਣਾ। ਹਾਂ।
ਅਰਜਨ ਫਟਾਫਟ ਗਿਆ, ਜਲ ਭਰ ਕੇ ਲਿਆਇਆ, ਗੜਵਾ ਲੈ ਆਇਆ।
ਹਾਂਜੀ।
ਆ ਕੇ ਬੇਨਤੀ ਕਰਦਾ, ਮਹਾਰਾਜ ਮੈਂ ਜਲ ਲੈ ਆਇਆ।
ਹਾਂਜੀ।
ਤੇ ਭਗਵਾਨ ਆਖਣ ਲੱਗੇ, ਅਰਜਨ ਇੱਕ ਕੰਮ ਕਰ, ਇਹ ਜਲ ਜਿਹੜਾ ਤੂੰ ਲੈ ਕੇ ਆਇਆ ਇਹਨੂੰ ਉੱਥੇ ਹੀ ਡੋਲ੍ਹ ਆ।
ਅੱਛਾ।
ਅਰਜਨ ਮਨ ਦੇ ਵਿੱਚ ਸੋਚਦਾ, ਚਲੋ ਹੋਰ ਕਿਸੇ ਤਰੀਕੇ ਦੇ ਨਾਲ ਮੇਰੇ ਪੁੱਤਰ ਨੂੰ ਜਿਉਂਦਾ ਕਰਨਾ ਹੋਏਗਾ।
ਹਾਂਜੀ।
ਅਰਜਨ ਭੱਜ ਕੇ ਉਹ ਜਲ ਡੋਲ ਕੇ ਆ ਗਿਆ ਤੇ ਵਾਪਸ ਆਇਆ, ਬੇਨਤੀ ਕਰਦਾ, ਮਹਾਰਾਜ ਮੈਂ ਜਲ ਡੋਲ ਆਇਆ।
ਹਾਂਜੀ।
ਭਗਵਾਨ ਆਖਣ ਲੱਗੇ, ਉਹ ਜਿਹੜਾ ਜਲ ਤੂੰ ਡੋਲ ਕੇ ਆਇਆ ਨਾ, ਉਹੀ ਜਲ ਜਿਹੜਾ ਗੜਵੇ ਦੇ ਵਿੱਚ ਭਰ ਕੇ ਲਿਆਉਣਾ।
ਵਾਹ ਵਾਹ।
ਅਰਜਨ ਜਿਹੜਾ ਸੀ ਨਾ ਸੋਚਾਂ ਦੇ ਵਿੱਚ ਪੈ ਗਿਆ, ਆਖਣ ਲੱਗਾ ਮਹਾਰਾਜ ਉਹ ਜਲ ਮੈਂ ਜਿਹੜਾ ਉਹ ਜਲ ਤੇ ਸਰੋਵਰ ਦੇ ਜਲ ਦੇ ਵਿੱਚ ਮਿਲ ਗਿਆ, ਉਹ ਮੈਂ ਕਿੱਦਾਂ ਕੱਢ ਕੇ ਲਿਆਵਾਂਗਾ?
ਮਿਲ ਗਿਆ,
ਭਗਵਾਨ ਆਖਣ ਲੱਗੇ ਇਸੇ ਤਰ੍ਹਾਂ ਅਭਿਮਨਿਊ ਦੀ ਆਤਮਾ ਜਿਹੜੀ ਹੈ ਉਹ ਪਰਮਾਤਮਾ ਦੇ ਵਿੱਚ ਵਿਲੀਨ ਹੋ ਗਈ ਹੈ, ਮੈਨੂੰ ਹੁਣ ਪਤਾ ਨਹੀਂ ਲੱਗ ਰਿਹਾ ਉਹਦੀ ਆਤਮਾ ਕਿੱਥੇ ਹੈ।
ਨਹੀਂ ਹੋ ਗਿਆ। ਕਿੱਥੇ?
ਆਤਮਾ ਜਿਹੜੀ ਹੈ ਪਰਮਾਤਮਾ ਦੇ ਵਿੱਚ ਮਿਲ ਗਈ ਹੈ, ਬੂੰਦ ਸਮੁੰਦਰ ਦੇ ਵਿੱਚ ਮਿਲ ਕੇ ਸਮੁੰਦਰ ਦਾ ਰੂਪ ਹੋ ਗਈ।
ਹੂੰ
ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛੁ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾ ਹੈ, ਵਿੱਚ ਹੀ ਸਮਾ ਗਿਆ।
ਹਾਂ। ਸਮਾਏ ਵਿੱਚ।
ਇਸ ਤਰ੍ਹਾਂ ਜਦੋਂ ਫਿਰ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਨੇ ਅਰਜਨ ਨੂੰ ਸਮਝਾਇਆ ਤੇ ਤਾਂ ਫਿਰ ਉਹ ਦੁਬਾਰਾ ਉਹ ਮੋਹ ਦੇ ਬੰਧਨ ਜਿਹੜੇ ਪੈ ਗਏ ਸਨ ਉਹਨਾਂ ਦੇ ਵਿੱਚੋਂ ਨਿਕਲਿਆ ਤੇ ਉਹ ਫਿਰ ਦੁਬਾਰਾ ਲੜਨ ਵਾਸਤੇ ਤਿਆਰ ਹੋਇਆ।
ਹਾਂ। ਵਾਹ
ਇਹ ਮੋਹ ਐਸਾ ਹੈ, ਵੇਖੋ ਕਿੱਡਾ ਵੱਡਾ ਗਿਆਨੀ ਅਰਜਨ, ਜਿਹਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਨੇ ਆਪਣਾ ਵਿਰਾਟ ਰੂਪ ਵਿਖਾ ਕੇ ਉਹਨੂੰ ਗਿਆਨ ਕਰਵਾਇਆ, ਉਹ ਫਸ ਗਿਆ।
ਵਾਹ। ਸਭ ਕੁਛ ਆ ਕਰਾ ਫਿਰ ਉਹ ਫਸ ਗਿਆ।
ਇੱਕ ਹੋਰ ਸਾਖੀ ਹੁੰਦੀ ਬਹੁਤ ਪੁਰਾਤਨ, ਸਾਡੇ ਭਾਰਤ ਵਰਸ਼ ਦੇ ਵਿੱਚ ਇੱਕ ਰਾਜਾ ਹੋਇਆ ਹੈ, ਰਾਜਾ ਜੜ ਭਰਤ।
ਹੂੰ
ਬੜਾ ਗਿਆਨਵਾਨ ਰਾਜਾ ਸੀ।
ਵਾਹ।
ਇਹ ਪਹਿਲਾਂ ਰਿਸ਼ੀ ਸੀ ਇੱਕ ਪਿਛਲੇ ਜਨਮ ਦੇ ਵਿੱਚ।
ਹਾਂਜੀ। ਵਾਹ।
ਜੰਗਲ ਦੇ ਵਿੱਚ ਜਿਸ ਤਰ੍ਹਾਂ ਛੱਪਰ ਪਾਇਆ ਹੋਇਆ ਨਾ, ਕੁਟੀਆ ਬਣਾ ਕੇ, ਪੁਰਾਣੇ ਸਮਿਆਂ ਦੇ ਵੀ ਰਿਸ਼ੀ ਜਿਹੜੇ ਸਨ ਇਸ ਤਰ੍ਹਾਂ ਰਹਿੰਦੇ ਹੁੰਦੇ ਸਨ ਜੰਗਲਾਂ ਦੇ ਵਿੱਚ।
ਰਹਿੰਦੇ ਹੁੰਦੇ ਸਨ, ਹਾਂ।
ਇਹਨੇ ਇੱਕ ਆਪਣਾ ਆਸ਼ਰਮ ਬਣਾਇਆ ਹੋਇਆ ਸੀ।
ਅੱਛਾ।
ਕਿਸੇ ਨੂੰ ਆਪਣੇ ਆਸ਼ਰਮ ਦੇ ਨੇੜੇ ਨਹੀਂ ਸੀ ਹੋਣ ਦਿੰਦਾ ਕਿ ਕਿਸੇ ਦੇ ਨਾਲ ਪਿਆਰ ਨਾ ਪੈ ਜਾਏ, ਮੋਹ ਨਾ ਪੈ ਜਾਏ ਕਿਸੇ ਨਾਲ।
ਵਾਹ।
ਇਕੱਲਾ ਰਹਿੰਦਾ ਸੀ। ਇੱਕ ਗਊ ਰੱਖੀ ਹੋਈ ਸੀ, ਉਹਦਾ ਦੁੱਧ ਇਹਨੇ ਚੋ ਕੇ ਤੇ ਪੀ ਲੈਣਾ, ਆਪਣਾ ਉੱਥੇ ਤਪੱਸਿਆ ਕਰਦੇ ਰਹਿਣਾ।
ਹੂੰ। ਅੱਛਾ।
ਇੱਕ ਦਿਨ ਕੀ ਹੋਇਆ, ਹਰਨਾਂ ਦੀ ਡਾਰ ਇੱਕ ਇਹਦੇ ਆਸ਼ਰਮ ਦੇ ਅੱਗੋਂ ਦੀ ਲੰਘਦੀ ਹੈ।
ਹਾਂਜੀ।
ਡਾਰ ਦੇ ਪਿੱਛੇ ਸ਼ੇਰ ਲੱਗਿਆ ਹੋਇਆ ਹੈ।
ਵਾਹ।
ਹਰਨੀ ਦਾ ਇੱਕ ਛੋਟਾ ਜਿਹਾ ਬੱਚਾ ਹੈ। ਜਦੋਂ ਉਹਦੀ ਮਾਂ ਨੇ ਵੇਖਿਆ ਕਿ ਸ਼ੇਰ ਪਿੱਛੇ ਆ ਰਿਹਾ ਤਾਂ ਉਹ ਆਪਣੇ ਬੱਚੇ ਨੂੰ ਛੱਡ ਕੇ ਉਹ ਵੀ ਭੱਜ ਗਈ।
ਵਾਹ।
ਉਹ ਛੋਟਾ ਜਿਹਾ ਬੱਚਾ ਜਿਹੜਾ ਸੀ ਨਾ, ਉਹ ਸੰਤਾਂ ਦੇ ਆਸ਼ਰਮ ਦੇ ਵਿੱਚ ਆ ਗਿਆ।
ਅੱਛਾ।
ਸੰਤਾਂ ਦੀ ਸਮਾਧੀ ਲੱਗੀ ਹੋਈ ਸੀ। ਜਦੋਂ ਸਮਾਧੀ ਤੋਂ ਉਪਰਾਮ ਹੋਈ, ਨੇਤਰ ਖੋਲ੍ਹੇ, ਵੇਖਿਆ ਸਾਹਮਣੇ ਹਰਨੀ ਦਾ ਛੋਟਾ ਜਿਹਾ, ਬੜਾ ਹਰਨੀ ਦਾ ਬੱਚਾ ਬੜਾ ਪਿਆਰਾ ਹੁੰਦਾ ਵੇਖਣ ਵਿੱਚ, ਕਿੰਨਾ ਸੁੰਦਰ ਲੱਗਦਾ।
ਬੜਾ ਪਿਆਰਾ ਹੁੰਦਾ ਉਹ। ਹਾਂਜੀ ਹਾਂਜੀ।
ਤੇ ਉਹਨੂੰ ਵੇਖ ਕੇ ਨਾ ਮਨ ਦੇ ਵਿੱਚ ਆਇਆ, ਇਹ ਕੁਛ ਮਦਦ ਮੰਗਦਾ ਹੈ।
ਹਾਂਜੀ।
ਸੰਤਾਂ ਨੇ ਕੀ ਕੀਤਾ, ਗਊ ਚੋ ਕੇ ਤੇ ਉਹਨੂੰ ਥੋੜ੍ਹਾ ਜਿਹਾ ਦੁੱਧ ਪਿਆ ਦਿੱਤਾ।
ਹਾਂਜੀ।
ਕਰਦਿਆਂ ਕਰਦਿਆਂ ਸੰਤਾਂ ਦਾ ਇਹਦੇ ਨਾਲ ਪਿਆਰ ਪੈ ਗਿਆ।
ਹਾਂਜੀ।
ਇਹਨੂੰ ਕਿਤੇ ਦੂਰ ਨੇੜੇ ਤੇੜੇ ਆਉਣ ਨਹੀਂ ਸਨ ਜਾਣ ਦਿੰਦੇ, ਕਿਤੇ ਇਹਨੂੰ ਸ਼ੇਰ ਨਾ ਖਾ ਜਾਏ।
ਹਾਂ।
ਆਸ਼ਰਮ ਦੇ ਵਿੱਚ ਹੀ ਰੱਖਦੇ ਸਨ।
ਅੱਛਾ।
ਗਊ ਦਾ ਦੁੱਧ ਚੁਆ ਕੇ ਇਹਨੂੰ ਪਿਆ ਦੇਣਾ ਤੇ ਸੰਤਾਂ ਨੇ ਜਿੱਥੇ ਆਸ਼ਰਮ ਆਪਣੇ ਆਸ਼ਰਮ ਦੇ ਵਿੱਚ ਸਮਾਧੀ ਲਾਉਣੀ, ਨਾਮ ਜਪਣਾ, ਇਹਨੇ ਵੀ ਆਪਣੀ ਬੂਥੀ ਸੁੱਟ ਕੇ ਉੱਥੇ ਪਏ ਰਹਿਣਾ।
ਪੈ ਗਿਆ, ਮੋਹ ਪੈ ਗਿਆ।
ਜੀਵ ਜਿਹੜੇ ਨੇ ਇਹ ਵੀ ਪਿਆਰ ਦੇ ਭੁੱਖੇ ਹੁੰਦੇ ਨੇ।
ਪਿਆਰ ਤੇ ਜੀ, ਪਿਆਰ ਦੇ ਭੁੱਖੇ।
ਹੋਇਆ ਕਿ ਜਦੋਂ ਇਹ ਇਹ ਕਰਦਿਆਂ ਕਰਦਿਆਂ ਇਸ ਤਰ੍ਹਾਂ ਸਮਾਂ ਲੰਘਦਿਆਂ ਗਿਆ, ਇਹ ਬੱਚਾ ਜਿਹੜਾ ਸੀ ਜਿਹਨੂੰ ਇੰਨੇ ਪਿਆਰ ਦੇ ਨਾਲ ਪਾਲਿਆ ਸੀ ਨਾ, ਇਹ ਵੱਡਾ ਹੋ ਗਿਆ।
ਹਾਂਜੀ।
ਇੱਕ ਦਿਨ ਹਰਨਾਂ ਦੀ ਡਾਰ ਜਿਹੜੀ ਹੈ ਹਿਰਨਾਂ ਦੀ ਆਸ਼ਰਮ ਦੇ ਅੱਗੋਂ ਦੀ ਲੰਘਦੀ ਹੈ, ਇਹ ਹਿਰਨਿਆਂ ਨੂੰ ਵੇਖ ਕੇ ਤੇ ਉਹਨਾਂ ਦੇ ਨਾਲ ਚਲਾ ਗਿਆ।
ਵਾਹ।
ਹੁਣ ਸੰਤ ਜਦੋਂ ਸਮਾਧੀ ਤੋਂ ਉਪਰਾਮ ਹੋਏ, ਵੇਖਿਆ ਉਹ ਬੱਚਾ ਜਿਹਨੂੰ ਇੰਨੇ ਪਿਆਰ ਦੇ ਨਾਲ ਪਾਲਿਆ ਉਹ ਅੱਜ ਲੱਭਦਾ ਨਹੀਂ।
ਲੱਭਦਾ।
ਉਹਦੇ ਨਾਲ ਪਿਆਰ ਪੈ ਗਿਆ ਸੀ, ਅਟੈਚਮੈਂਟ ਹੋ ਗਈ ਸੀ ਉਹਦੇ ਨਾਲ, ਜੁੜ ਗਏ ਸਨ ਸੰਤ ਉਹਦੇ ਨਾਲ।
ਹਾਂ ਹਾਂ ਜੀ, ਹਾਂ, ਬਸ ਜੀ, ਹਾਂ।
ਇੰਨਾ ਜ਼ਿਆਦਾ ਦੁੱਖ ਲੱਗਾ, ਇੰਨੀ ਜ਼ਿਆਦਾ ਵਿਛੋੜੇ ਦੀ ਸੱਟ ਐਸੀ ਵੱਜੀ, ਪ੍ਰਾਣ ਨਿਕਲ ਗਏ।
ਵਾਹ ਜੀ ਵਾਹ।
ਪਰ ਜਦੋਂ ਪ੍ਰਾਣ ਨਿਕਲੇ, ਧਿਆਨ ਕਿੱਥੇ ਰਹਿ ਗਿਆ? ਉਹ ਹਿਰਨੀ ਦੇ ਬੱਚੇ ਵਿੱਚ।
ਬਸ ਉਹਦੇ 'ਚ ਮੋਹ ਪੈ ਗਿਆ, ਬੱਚਾ ਕਿੱਥੇ ਗਿਆ।
ਹਾਂ, ਉਹਦੇ ਨਾਲ ਪਿਆਰ ਪੈ ਗਿਆ। ਹੁਣ ਸਾਡੀ gurbani ਇਹ ਦੱਸਦੀ ਹੈ, ਭਗਤ ਤਰਲੋਚਨ ਜੀ ਦੱਸਦੇ ਨੇ ਕਿ ਜਿੱਥੇ ਅਖੀਰਲੇ ਵੇਲੇ ਮਨੁੱਖ ਦਾ ਧਿਆਨ ਹੁੰਦਾ, ਉਹਦੀ ਆਤਮਾ ਉੱਥੇ ਜਾਂਦੀ ਹੈ।
ਉੱਥੇ ਜਾਂਦੀ ਆ।
ਅੰਤਕਾਲ ਜੇ ਲక్ష్ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਅਵਤਰੈ।
ਵਾਹ।
ਅੰਤਕਾਲ ਜੇ ਮੰਦਰ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਵਲ ਵਲ ਅਵਤਰੈ। ਅੰਤਕਾਲ ਜੇ ਇਸਤਰੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਬੇਸਵਾ ਜੋਨ ਵਲ ਵਲ ਅਵਤਰੈ।
ਵਾਹ।
ਅੰਤਕਾਲ ਜੇ ਲੜਕੇ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਸੂਕਰ ਜੋਨ ਵਲ ਵਲ ਅਵਤਰੈ।
ਵਾਹ ਜੀ, ਬਾਰਾਂ ਬਾਰਾਂ ਜੰਮੀ ਜਾ ਸਾਰੇ। ਵਾਹ ਜੀ ਵਾਹ।
ਵਲ ਵਲ ਅਵਤਰੈ ਬਾਰ ਬਾਰ।
ਹਾਂ, ਵਾਰ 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 ਵਾਰ।
ਤੇ ਅੰਤਕਾਲ ਨਾਰਾਇਣ ਨਾਰਾਇਣ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਬਦੇ ਤ੍ਰਿਲੋਚਨ ਤੇ ਨਰ ਮੁਕਤਾ ਪੀਤੰਬਰ ਵਾਕੇ ਹਿਰਦੈ ਬਸੈ।
ਵਾਹ।
ਅਖੀਰਲੇ ਵੇਲੇ ਕੋਈ ਨਾਮ ਜਪਦਾ ਮਰਦਾ ਤੇ ਉਹ ਮੁਕਤੀ ਨੂੰ ਪ੍ਰਾਪਤ ਕਰ ਲੈਂਦਾ। ਹੁਣ ਇਸ ਰਿਸ਼ੀ ਦਾ ਧਿਆਨ ਉਸ ਹਿਰਨ ਦੇ ਵਿੱਚ ਰਹਿ ਗਿਆ ਤੇ ਅਗਲਾ ਜਨਮ ਹੀ ਹਿਰਨ ਦਾ ਧਾਰਨਾ ਪੈ ਗਿਆ।
ਹਾਂਜੀ।
ਉਹ ਰਿਸ਼ੀ ਜਿਹੜਾ ਕਿਸੇ ਨੂੰ ਆਪਣੇ ਆਸ਼ਰਮ ਦੇ ਨੇੜੇ ਨਹੀਂ ਸੀ ਆਉਣ ਦਿੰਦਾ, ਇੱਕ ਮੋਹ ਦੇ ਕਾਰਨ।
ਨਹੀਂ ਮੋਹ।
ਹਰਨ ਤੋਂ ਬਾਅਦ ਫਿਰ ਇਹਦਾ ਇੱਕ ਜਨਮ ਹੁੰਦਾ ਗਰੀਬ ਪਰਿਵਾਰ ਦੇ ਵਿੱਚ।
ਵਾਹ।
ਗਰੀਬ ਪਰਿਵਾਰ ਦੇ ਵਿੱਚ ਜਦੋਂ ਜਨਮ ਹੋਇਆ, ਇਹ ਜਦੋਂ ਥੋੜ੍ਹਾ ਜਿਹਾ ਵੱਡਾ ਹੋਇਆ ਨਾ, ਇਹਨੂੰ ਪਤਾ ਸੀ ਪਿਛਲੇ ਜਨਮ ਦੇ ਵਿੱਚ ਮੈਂ ਇੱਕ ਰਿਸ਼ੀ ਸਾਂ ਤੇ ਮੋਹ ਦੇ ਕਾਰਨ ਮੈਨੂੰ ਇੱਕ ਜਨਮ ਹਿਰਨ ਦਾ ਧਾਰਨਾ ਪਿਆ, ਇਸ ਕਰਕੇ ਕਿਸੇ ਦੇ ਨਾਲ ਬੋਲਦਾ ਨਹੀਂ ਸੀ, ਬਚਪਨ ਤੋਂ ਨਹੀਂ ਸੀ ਬੋਲਦਾ ਕਿਸੇ ਨਾਲ।
ਹੂੰ। ਵਾਹ।
ਇਹਦਾ ਨਾਮ ਸੀ ਭਰਤ ਤੇ ਜੜ ਹੋਣ ਕਰਕੇ, ਸਧਾਰਨ ਹੋਣ ਕਰਕੇ ਇਹਦਾ ਨਾਮ ਪੈ ਗਿਆ ਜੜ ਭਰਤ।
ਜਲ ਪਰ। ਹਾਂ।
ਕਦੇ ਇਹਨੇ ਮਾਂ ਨੂੰ ਮਾਂ ਨਹੀਂ ਆਖਿਆ, ਕਦੇ ਪਿਓ ਨੂੰ ਪਿਓ ਨਹੀਂ ਆਖਿਆ, ਜੜ ਸੀ, ਜੜ ਭਰਤ।
ਵਾਹ। ਹੂੰ।
ਇਸ ਪਿੰਡ ਦਾ ਜਿਹੜਾ ਰਾਜਾ ਸੀ ਨਾ, ਉਹਦੇ ਘਰ ਕੁਛ ਕੋਈ ਔਲਾਦ ਨਹੀਂ ਸੀ।
ਹੂੰ।
ਜਿਹੜੇ ਹੁਣ ਜੋਤਸ਼ੀ ਸਨ, ਉਹਨਾਂ ਨੇ ਰਾਜੇ ਨੂੰ ਆਖਿਆ, ਰਾਜਨ ਤੇਰੇ ਘਰ ਦੇ ਵਿੱਚ ਔਲਾਦ ਹੋ ਸਕਦੀ ਏ ਜੇ ਕਿਸੇ ਬੱਚੇ ਦੀ ਬਲੀ ਦਿੱਤੀ ਜਾਵੇ।
ਹਾਂਜੀ।
ਰਾਜੇ ਨੇ ਡੋਂਡੀ ਪਿਟਵਾ ਦਿੱਤੀ ਕਿ ਕੋਈ ਗਰੀਬ ਜਿਹੜਾ ਮੈਨੂੰ ਬਲੀ ਦੇਣ ਵਾਸਤੇ ਆਪਣਾ ਬੱਚਾ ਦਿਓ ਤੇ ਮੈਂ ਬਹੁਤ ਸਾਰਾ ਧਨ ਦੇ ਕੇ ਉਹਨੂੰ ਅਮੀਰ ਕਰ ਦੇਵਾਂਗਾ।
ਹਾਂ।
ਹੁਣ ਇਹ ਜਿਹੜੇ ਗਰੀਬ ਮਾਂ ਪਿਓ ਸਨ ਨਾ, ਇਹਨਾਂ ਨੇ ਵੀ ਆਵਾਜ਼ ਸੁਣੀ ਵੀ ਸਾਡੇ ਰਾਜੇ ਨੂੰ ਇੱਕ ਬੱਚੇ ਦੀ ਲੋੜ ਆ।
ਹਾਂ। ਹਾਂ।
ਇਹਨਾਂ ਨੇ ਸਲਾਹ ਕੀਤੀ ਵੀ ਆਹ ਬੱਚਾ ਜਿਹੜਾ ਸਾਡਾ ਸਿੱਧੜ ਜਿਹਾ, ਇਹਨੇ ਕਦੇ ਮਾਂ ਨੂੰ ਮਾਂ ਨਹੀਂ ਆਖਿਆ, ਕਦੇ ਪਿਓ ਨੂੰ ਪਿਓ ਨਹੀਂ ਆਖਿਆ, ਤੇ ਆਪਾਂ ਇਹਨੂੰ ਰਾਜੇ ਨੂੰ ਦੇ ਦਈਏ, ਸਾਡੇ ਰਾਜੇ ਦੇ ਕੰਮ ਆਏਗਾ ਤੇ ਸਾਡੀ ਵੀ ਗਰੀਬੀ ਦੂਰ ਹੋ ਜਾਏਗੀ, ਸਾਨੂੰ ਪੈਸੇ ਮਿਲ ਜਾਣਗੇ।
ਗਰੀਬੀ। ਹਾਂਜੀ।
ਰਾਜੇ ਨੂੰ ਦੇ ਦਿੱਤਾ।
ਦੇ ਦਿੱਤਾ।
ਰਾਜੇ ਦੇ ਮਹਿਲਾਂ ਦੇ ਵਿੱਚ ਆ ਗਿਆ।
ਹਾਂ।
ਹੁਣ ਰਾਜੇ ਨੇ ਸੋਚਿਆ ਕਿ ਅੱਜ ਇਹਦੀ ਬਲੀ ਦੇਣੀ ਹੈ, ਇਹਨੂੰ ਥੋੜ੍ਹਾ ਜਿਹਾ ਖੇਡਣ ਵਾਸਤੇ ਛੱਡ ਦਿੱਤਾ ਜਾਵੇ।
ਹਾਂਜੀ।
ਬੱਚਾ ਜਿਹੜਾ ਹੈ ਉਹ ਥੱਲੇ ਖੇਡ ਰਿਹਾ, ਰਾਜਾ ਉੱਪਰੋਂ ਦੇਖ ਰਿਹਾ ਮਹਿਲ ਦੇ ਕਿ ਬੱਚਾ ਕੀ ਖੇਡ ਖੇਡ ਰਿਹਾ।
ਠੀਕ ਹੈ।
ਬੱਚਾ ਕੀ ਕਰਦਾ, ਉਹਨੇ ਚਾਰ ਢੇਰੀਆਂ ਬਣਾਈਆਂ ਮਿੱਟੀ ਦੀਆਂ।
ਵਾਹ।
ਪਹਿਲੀ ਢੇਰੀ ਢਾਹ ਦਿੱਤੀ, ਦੂਸਰੀ ਵੀ ਢਾਹ ਦਿੱਤੀ, ਤੀਸਰੀ ਵੀ ਢਾਹ ਦਿੱਤੀ, ਚੌਥੀ ਢੇਰੀ ਦੇ ਅੱਗੇ ਬੈਠਾ ਹੋਇਆ।
ਵਾਹ।
ਰਾਜਾ ਉੱਤਰ ਕੇ ਥੱਲੇ ਹੁੰਦਾ, ਆ ਕੇ ਇਹਨੂੰ ਪੁੱਛਦਾ ਹੈ ਕਿ ਤੇਰੀ ਖੇਡ ਮੈਨੂੰ ਸਮਝ ਨਹੀਂ ਆਈ, ਤੂੰ ਚਾਰ ਢੇਰੀਆਂ ਬਣਾਈਆਂ ਨੇ, ਪਹਿਲੀ ਵੀ ਢਾਹ ਦਿੱਤੀ, ਦੂਸਰੀ ਵੀ ਢਾਹ ਦਿੱਤੀ, ਤੀਸਰੀ ਵੀ ਢਾਹ ਦਿੱਤੀ, ਪਰ ਚੌਥੀ ਨਹੀਂ ਢਾਈ, ਇਹਦੇ ਅੱਗੇ ਤੂੰ ਬੈਠਾ ਹੋਇਆ, ਕੀ ਕਾਰਨ ਹੈ?
ਹਾਂਜੀ। ਹਾਂ। ਹਾਂ। ਹਾਂਜੀ।
ਉਹ ਜਿਹੜਾ ਬਾਲਕ ਅੱਜ ਤੱਕ ਜਿਹੜਾ ਬੋਲਿਆ ਨਹੀਂ ਸੀ, ਉਹ ਫਿਰ ਉਸ ਦਿਨ ਬੋਲਿਆ।
ਵਾਹ।
ਆਖਣ ਲੱਗਾ, ਰਾਜਨ ਆ ਪਹਿਲੀ ਢੇਰੀ ਜਿਹੜੀ ਹੈ ਨਾ, ਇਹ ਮੇਰੇ ਮਾਤਾ ਪਿਤਾ ਦੀ ਸੀ।
ਹਾਂਜੀ।
ਦੁਨੀਆ ਦਾ ਕੋਈ ਮਾਂ ਪਿਓ ਆਪਣੇ ਬੱਚੇ ਨੂੰ ਨਹੀਂ ਵੇਚਦਾ, ਪਰ ਮੇਰੇ ਮਾਂ ਪਿਓ ਨੇ ਮੇਰੇ ਮੈਨੂੰ ਵੇਚ ਦਿੱਤਾ, ਇਸ ਕਰਕੇ ਉਹਨਾਂ ਦੀ ਢੇਰੀ ਮੈਂ ਢਾਹ ਦਿੱਤੀ ਹੈ।
ਢਾਹ ਦਿੱਤੀ ਆ।
ਦੂਸਰੀ ਢੇਰੀ ਤੇਰੀ ਸੀ ਰਾਜਾ।
ਹਾਂ।
ਜਦੋਂ ਕਿਸੇ ਬੰਦੇ ਨੂੰ ਕਿਤੋਂ ਇਨਸਾਫ ਨਹੀਂ ਮਿਲਦਾ, ਉਦੋਂ ਰਾਜਾ ਇਨਸਾਫ ਕਰਦਾ ਹੈ, ਪਰ ਤੂੰ ਤੇ ਮੈਨੂੰ ਆਪ ਹੀ ਵੱਢਣ ਵਾਸਤੇ ਤੁਲਿਆ ਹੋਇਆ, ਇਸ ਕਰਕੇ ਤੇਰੀ ਢੇਰੀ ਵੀ ਮੈਂ ਢਾਹ ਦਿੱਤੀ ਹੈ।
ਹਾਂ, ਆ ਵੀ ਤੇ। ਵਾਹ।
ਤੂੰ ਮੇਰੀ ਸਹਾਇਤਾ ਕਿਉਂ ਕਰੇਂਗਾ, ਤੂੰ ਤੇ ਮੈਨੂੰ ਆਪ ਮਾਰਨਾ।
ਹਾਂ, ਮਾਨਾ ਕਰ।
ਤੀਸਰੀ ਢੇਰੀ ਦੇਵਤੇ ਦੀ ਹੈ, ਦੇਵਤੇ ਵਾਸਤੇ ਤੂੰ ਮੇਰੀ ਬਲੀ ਦੇ ਰਿਹਾ, ਉਹ ਵੀ ਮੇਰੀ ਕੋਈ ਸਹਾਇਤਾ ਨਹੀਂ ਕਰੇਗਾ।
ਹਾਂਜੀ। ਨਹੀਂ ਕਰੇ।
ਚੌਥੀ ਢੇਰੀ ਹੁਣ ਪਰਮੇਸ਼ਰ ਦੀ ਹੈ, ਇੱਕ ਪਰਮੇਸ਼ਰ ਦੇ ਉੱਤੇ ਮੇਰੀ ਆਸ ਹੈ, ਉਹ ਮੇਰੀ ਸਹਾਇਤਾ ਕਰੇਗਾ, ਉਹਦੇ ਉੱਤੇ ਮੇਰੀ ਡੋਰ ਆ, ਉਹਦਾ ਮੈਂ ਆਸਰਾ ਲਿਆ ਹੋਇਆ।
ਹੂੰ। ਵਾਹ।
ਉਸ ਰਾਜੇ ਨੇ ਬਾਲਕ ਦੇ ਚਰਨ ਫੜ ਲਏ।
ਵਾਹ।
ਇੰਨਾ ਗਿਆਨਵਾਨ ਬਾਲਕ, ਉਸ ਬਾਲਕ ਨੂੰ ਆਪਣਾ ਪੁੱਤਰ ਬਣਾ ਲਿਆ। ਉਹ ਫਿਰ ਵੱਡਾ ਹੋ ਕੇ ਰਾਜਾ ਬਣਿਆ, ਰਾਜਾ ਜੜ ਭਰਤ।
ਵਾਹ ਜੀ।
ਫਿਰ ਵੀ ਉਹ ਬਾਲਕ ਰਾਜਕਾਜ ਨੂੰ ਛੱਡ ਕੇ ਤੇ ਜੰਗਲ ਦੇ ਵਿੱਚ ਤਪੱਸਿਆ ਕਰਨ ਵਾਸਤੇ ਚਲਾ ਗਿਆ। ਉਹਨੂੰ ਪਤਾ ਸੀ ਪਿਛਲੇ ਜਨਮ ਦਾ ਕਿ ਮੈਂ ਪਿਛਲੇ ਜਨਮ ਦੇ ਵਿੱਚ ਇੱਕ ਰਿਸ਼ੀ ਸਾਂ, ਮੋਹ ਦੇ ਕਾਰਨ ਮੈਨੂੰ ਇੱਕ ਜਨਮ ਜਿਹੜਾ ਹਰਨ ਦਾ ਧਾਰਨਾ ਪੈ ਗਿਆ, ਤੇ ਇੱਕ ਪਰਮੇਸ਼ਰ ਦਾ ਸਿਮਰਨ ਹੀ ਹੈ ਜਿਹੜਾ ਮੈਨੂੰ ਮੋਹ ਤੋਂ ਬਚਾ ਸਕਦਾ।
ਧਰਨਾ ਪੈ ਗਿਆ। ਮੋਹ ਤੋਂ ਪਤਾ।
ਇਹ ਆ ਮੋਹ ਜਿਹੜਾ ਜਿਹੜਾ ਬਹੁਤ ਜ਼ਿਆਦਾ ਬਲਵਾਨ ਆ।
ਵਾਹ।
ਇਹਦੇ ਤੋਂ ਕੇਵਲ ਤੇ ਕੇਵਲ ਸਤਿਗੁਰੂ ਦਾ ਸਿਮਰਨ ਜਿਹੜਾ ਉਹ ਸਾਨੂੰ ਬਚਾ ਸਕਦਾ ਹੈ, ਨਹੀਂ ਤੇ ਇਸ ਮੋਹ ਨੇ ਕਿਸੇ ਨੂੰ ਨਹੀਂ ਛੱਡਿਆ।
ਨਹੀਂ ਸਕਦਾ ਜੀ।
ਅਸੀਂ ਵੇਖ ਰਹੇ ਹਾਂ ਸੰਸਾਰ ਦੇ ਵਿੱਚ ਮੋਹ ਦੇ ਕਰਕੇ ਲੋਕ ਜਿਹੜੇ ਨੇ ਦੁਖੀ ਨੇ।
ਮੋਹ ਦੇ ਕਰਕੇ ਹਾਂ।
ਕਿਸੇ ਦਾ ਪੁੱਤਰ ਚੜ੍ਹਾਈ ਕਰ ਜਾਂਦਾ, ਉਹ ਸਾਰੀ ਉਮਰ ਦੁਖੀ ਹੈ।
ਹਾਂਜੀ।
ਕਿਸੇ ਦਾ ਧਨ ਦੌਲਤ ਉਹਦੇ ਕੋਲੋਂ ਚਲੀ ਜਾਂਦੀ ਹੈ, ਉਹ ਦੁਖੀ ਹੈ, ਕਿਉਂਕਿ ਉਹਦੇ ਨਾਲ ਅਟੈਚਮੈਂਟ ਬਣ ਗਈ, ਪਿਆਰ ਬਣ ਗਿਆ।
ਉਹ
ਕਿਸੇ ਦੇ ਘਰ ਗਰੀਬੀ ਆ ਗਈ, ਉਹ ਰੋਈ ਜਾਂਦਾ ਹੈ ਕਿ ਮੇਰੇ ਕੋਲ ਯਾਰ ਪਹਿਲਾਂ ਬੜਾ ਸੁੱਖ ਦੇ ਸਾਧਨ ਸਨ ਤੇ ਪਹਿਲਾਂ ਬੜਾ ਕੁਛ ਸੀਗਾ। ਉਹ ਸਾਰਾ ਕੁਛ ਮੋਹ ਦੇ ਕਰਕੇ ਆ।
ਇਹ ਜੀ ਇੱਕ ਸ਼ਬਦ ਹੁੰਦਾ ਵੀ ਵੱਡੇ ਵੱਡੇ ਜੋ ਦੀਸੇ ਲੋਕ, ਇਹਦੀ ਵਿਆਖਿਆ ਮਾੜੀ ਜਿਹੀ ਕਰਕੇ ਦੱਸੋ।
ਹਾਂਜੀ, ਵੱਡੇ ਵੱਡੇ ਜੋ ਦਿਸਹਿ ਲੋਕ ਤਿੰਨ ਕੋ ਵਿਆਪੇ ਚਿੰਤਾ ਰੋਗ, ਇਸ ਤਰ੍ਹਾਂ ਹੀ ਹੈ ਮੇਰੇ ਖਿਆਲ ਪਾਠ।
ਚਿੰਤਾ। ਅੱਛਾ, ਹਾਂ।
ਉਹ ਵੱਡੇ ਵੱਡੇ ਲੋਕ ਜਿਹੜੇ ਨੇ ਉਹਨਾਂ ਨੂੰ ਚਿੰਤਾ ਚਿੰਤਾ ਨੇ ਉਹਨਾਂ ਨੂੰ ਫੜਿਆ ਹੋਇਆ।
ਵਾਹ।
ਵੱਡੇ ਵੱਡੇ ਲੋਕ ਜਿਹੜੇ ਨੇ ਉਹਨਾਂ ਦੇ ਕੋਲ ਸਾਰਾ ਕੁਛ ਆ।
ਸਾਰਾ ਕੁਛ।
ਇਹਦੇ ਉੱਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਮੈਂ ਥੋੜ੍ਹਾ ਜਿਹਾ ਖੁੱਲ੍ਹ ਕੇ ਆਪਾਂ ਗੱਲ ਕਰਾਂਗੇ।
ਹਾਂਜੀ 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 ਹਾਂਜੀ
ਥੋੜ੍ਹੀ ਜਿਹੀ ਤੁਸੀਂ ਪ੍ਰਸ਼ਨ ਕੀਤਾ ਤੇ ਇਹ ਵੀ ਮੈਂ ਦੱਸ ਦਿਆਂ। ਉਹ ਦੁਖੀ ਕਿਉਂ ਨੇ?
ਹਾਂਜੀ।
ਉਹਨਾਂ ਨੇ ਸੰਸਾਰਿਕ ਪਦਾਰਥ ਤੇ ਇਕੱਠੇ ਕਰ ਲਏ, ਪਰ ਪਦਾਰਥਾਂ ਦੇ ਵਿੱਚ ਸੁੱਖ ਨਹੀਂ ਹੋਇਆ ਕਰਦਾ।
ਨਹੀਂ ਜੀ, ਹਾਂ ਹਾਂ।
ਸੁੱਖ ਕੇਵਲ ਤੇ ਕੇਵਲ ਨਾਮ ਦੇ ਵਿੱਚ।
ਨਾਮ ਤੋਂ ਵੀ
ਜੇ ਪਦਾਰਥਾਂ ਦੇ ਵਿੱਚ ਸੁੱਖ ਹੁੰਦਾ ਤੇ ਗੁਰੂ ਅਰਜਨ ਦੇਵ ਜੀ ਲਿਖਦੇ, ਪਾਤਸ਼ਾਹ ਸੁੱਖ ਦਾ ਸਿਧਾਂਤ ਦੱਸਣ ਦੇ, ਸੁੱਖ ਨਾਹੀ ਬਹੁਤੇ ਤਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ।
ਨਹੀਂ ਘਾਟੇ, ਹਾਂ। ਨਾ।
ਇਹ ਕੰਮ ਨਹੀਂ ਕੀਤਾ ਉਹਨਾਂ ਨੇ, ਹਰੀ ਦੇ ਗੁਣ ਨਹੀਂ ਗਾਏ, ਜਿਸ ਕਰਕੇ ਉਹ ਦੁਖੀ ਨੇ।
ਇਹ ਗੱਲ ਸਹੀ ਗੱਲ।
ਸਾਰਾ ਕੁਝ ਹੁੰਦਿਆਂ ਹੋਇਆਂ ਵੀ ਉਹ ਦੁਖੀ ਨੇ।
ਹਾਂਜੀ।
ਸੋ ਇਸ ਕਰਕੇ ਜਿਹਦੇ ਕੋਲ ਨਾਮ ਹੈ ਉਹਦੇ ਕੋਲ ਭਾਵੇਂ ਕੁਝ ਵੀ ਨਹੀਂ ਹੈ, ਉਹ ਫਿਰ ਵੀ ਸੁਖੀ ਹੈ।
ਹਾਂ, ਸੁਖੀ।
ਸੋ ਇਸ ਕਰਕੇ ਅੱਜ ਆਪਾਂ ਮੋਹ ਤੇ ਗੱਲ ਕੀਤੀ ਹੈ, ਜਿਹਦੇ ਕਰਕੇ ਸੰਸਾਰ ਦੇ ਲੋਕ ਦੁਖੀ ਨੇ।
ਦੱਸੋ।
ਅਗਲੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਪੰਜਾਂ ਦੇ ਵਿੱਚੋਂ ਲੋਭ ਦੇ ਉੱਤੇ ਗੱਲ ਕਰ ਲਵਾਂਗੇ।
ਠੀਕ
ਤੇ ਆਪਾਂ ਅੱਜ ਇੱਥੇ ਹੀ ਖਤਮ ਕਰਦੇ ਹਾਂ, ਸਮਾਪਤੀ ਕਰਦੇ ਹਾਂ।
ਠੀਕ ਠੀਕ।
ਧੰਨਵਾਦ ਸਾਰਿਆਂ ਦਾ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਸਾਡਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।